ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਠੇ ਦਸਵੀਂ ਕਬੇ ਬਾਤ ਬੇਨਤੀ ਚਉਪਈ ਅਮਰੀ ਕਰੋ ਹਾਜ਼ਰ ਰੱਛਾ ਪੂਰਨ ਹੋਏ ਜਿਤ ਕੀ ਇਛਾ ਤਬ ਚਰਨਨ ਨਮਨ ਰਹਿ ਹਮਾਰਾ ਆਪਣਾ ਗਾਨ ਗੁਰੂ ਪਾਰਾ ਹਮਰੇ ਦੋਸਤ ਸਭਾ ਤੁਮ ਕਾ ਵਾਹੋ ਆਪਾਦ ਮ ਬਚਾਓ ਸੁਖੀ ਬਸੈ ਮੋਰ ਪਰਿਵਾਰਾ ਸੇਖ ਸਿੱਖ ਸਦਾ ਗਰਕਾਰਾ ਮੋਰ ਰਛਾ ਨਿਗਰਧ ਕਰੀਐ ਸਭੈ ਰਣ ਕਵਾਜ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਦੁਰਭਜਨ ਗਿਰਿ ਪਿਆਸਾ ਤਮੈ ਛਾਡ ਕੋਇ ਵਰਨ ਧਿਆਨ ਜੋ ਬਰਚਾਹੋ ਸਤਿੰਤੇ ਪਾਹ ਸੇਵਕ ਸੇਖ ਹਮਾਰੇ ਤਾਰੀਐ ਤੁੰਦੁ ਉਤਰਾ ਹਮਾਰੇ ਮਾਰੀਐ ਆਪਾਦਿ ਅਮਜਿ ਬਰੀਐ ਮਨ ਗਾਲ ਘਤਰਾਸਨ ਬਰੀਐ ਊਦ ਉਸਦਾ ਹਮਾਰੇ ਪਛਾਹ ਸ੍ਰੀ ਅਸਤੁਜੂ ਕਰਿਓ ਰੱਛਾ ਰਾਖ ਲਹੁ ਮੋਇ ਰਾਖਨ ਹਾਰੇ ਸਾਹਿਬ ਸੰਧ ਸਾਹਿਬ ਪਿਆਰੀ ਦੀਰਮੰਗ ਦੁਸਮੇ ਕੇ ਹੰਤਾ ਤਮੋ ਬ੍ਰਿਸ਼ਤਰ ਦਸ ਕੰਤਾ ਕਾਲ ਪਾਇ ਬਨੰ ਧਰਾ ਕਾਲ ਪਾਇ ਸਿਵ ਜੂਗ ਤਰਾ ਕਾਲ ਪਾਇ ਕਰ ਬਿਸਮਰਗਾ ਸਾ ਸਗਲ ਕਾਲ ਗਾਗੀ ਆਤਮਾ ਸਾਜਮਨ ਕਾਲ ਜੂਗੀ ਸਿਵ ਕੀ ਉਹ ਬੇਗਨਾ ਜਨਮਾ ਜੂਠੀ ਉਹ ਜਨਮ ਕਾਲ ਸਗਲੋਤ ਸਵਾਰਾ ਨਮਸਕਾਰ ਹੈ ਬਾਈ ਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾ ਦੇਸ਼ਨਾ ਉਜਾਇਓ ਆਦ ਹੰਦਿਕ ਉਤਾਰਾ सोई गुरु समझि हमारा नाम शकारति सिवा म्हारी सुखप्रद नेहत सवारी सब कन को सब कन सुख दीयो शरण रूपम मोहति कियो घाट घट के अंतर की जानत भले बुरे की पीर पहचानत चीटी दे गुंजरे स्थूला साबर कृपा दृष्ट कर फूला संतन दुख पाए ते दुखी सुख पाए साधन के सुखी एक एक पी की पीर पहचानै घट घट की पर्वत की जानै ਜਾ ਵੇਦਕਾਰਿਕ ਕਰਾ ਕਰਤਾ ਰਹਾ ਪ੍ਰਜਾਤਾ ਤੁਰੰਤਿ ਹੀ ਪਾਰਾਦ ਬਿਆਕਾਰ ਕੋ ਕਲਪੂ ਕਪੂ ਦੋ ਮੈ ਮੇਲ ਦੋ ਦੇ ਦਰਸਭੂ ਜੇ ਤੇ ਬਨਸ੍ਰੀ ਚ ਸਤਾਰੈ ਆਪ ਆਪਣੀ ਮੂਜੋ ਚਾਰੈ ਤੁਮ ਸਭੀ ਤੇ ਰਤਨ ਗਾਲਮੋ ਜਾਣਤ ਵੇਦ ਭੀਦਰ ਆਲਮ ਅੰਕਾਰ ਅਨੁਪ ਕਨ ਲੰਭ ਆਦ ਨੀਲੇ ਆਨਦ ਸਾੰਭ ਤਾਗੰ ਮੋੜੋ ਜਾਗਤ ਪਿਤਾ ਯਾਗੁ ਕੇ ਨਵਾ ਤਿਪੇਤਾ ਦਾ ਗੁਰਪਾਨ ਨਮਾਨ ਤੋਨਾ ਮੂਰ ਕਾ ਸਪੇਦਨ ਗਾਨਤ ਮਹਾਦੇਵ ਗੋਪਿਆ ਸਦਾ ਸਭਨੰ ਗਾਰਗਾ ਜੀ ਬਨਾਂ ਦੇਵ ਆਪ ਆਪਣੀ ਰੂਪਾ ਜੋਤੀ ਬਨ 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 ਦੋਤੀ ਤੀ ਤੁਮਰਾ ਲਖਾਨ ਦਾ ਪ੍ਰਸਾਰਾ ਕੇਹ ਫਿਰ ਦਸਜਾ ਪ੍ਰਥਮ ਸੰਸਾਰਾ ਇਕੈ ਰੂਪਿਆਨੂਪਸਰੂਪ ਆਰੰਕ ਭੈਉ ਰਾਵ ਕੀ ਧੂਖਾ ਆਂਡ ਰਜੇ ਰਦ ਸੇਧ ਕੀਨੀ ਉਪਵਿਖਾਨ ਮਹਾਰਜ ਜੀਨੀ ਕਉਂ ਫੂਲ ਰਾਜਾ ਵ ਬੈਠਾ ਕਉਂ ਸਿੰਘਣ ਭੈਉ ਸੰਗਰ ਬੈਠਾ ਸੁਗਰੀਸ਼ ਰਿਸ਼ਿ ਤਿ ਦਾਇ ਜੰਪਵ ਆਦ ਲਗਾਦ ਸਰੂਪ ਸੇੰਪਵ ਆਮਰੇ ਚਾਂਮੀ ਤੁਮ ਕੋ ਰੋ ਸਕੇ ਬਾਰੇ ਸਿਕ ਸੰਗਰੋ ਦੋਸਤ ਜੀ ਨੇ ਪਤ ਪਾਤਾਸ ਕਲੰਨੇਸ਼ ਕਰੋ ਰਣ ਘਾਤਾ ਜੇ ਆਸ ਕੋ ਤਨਸ਼ਾਨੀ ਨਿ ਪਰੇ ਤਨ ਕੇ ਦੋਸਤ ਦੁਖਤ ਹਵਾ ਮਰੀ ਪੁਰਖ ਜਨਨ ਬਗ ਪਰੇ ਜਹਾਰੇ ਤਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਬਾਰੇ ਤੇ ਆਏ ਹੈ ਤਾਂ ਕਿ ਕਾਲ ਨਿਕਟ ਨਾ ਆਏ ਹੈ ਰੱਛਾ ਹੋਈ ਤਾ ਸਭ ਕਾਲ ਦੋਸਤਾਰੇ ਸੱ ਡਰੈਂ ਤ ਕਾਲਾ ਕਿਰਪਾ ਦਰੇ ਸਤਨ ਜਾਹੇ ਨਿਹਰੇ ਹੋ ਤਾਗੇ ਤਾ ਤੁਤਨ ਕਮਹਿ ਹਰੋ ਅਰੇ ਦਸੇ ਤ ਘਰ ਮੋਂ ਸਭ ਹੋਈ ਦੁਸ਼ਟਿ ਸ਼ਾਸ਼ਵ ਸਕੈ ਨ ਕੋਈ ਏਕ ਬਾਾਰ ਜਿੰਦ ਮੈਂ ਸੰਭਾਰ ਆਕਾਲ ਫੋਂ ਸੇ ਤਾਹੀ ਉਬਾਰਾ ਜਿਨਨਾਂ ਨਾਮ ਤੇ ਹਰੂ ਕਹਾ ਦਾਰਦ ਦੁਸ਼ਦੁਖ ਤੇ ਰਹਾ ਕਾਲਿਕ ਗੀਤ ਮੈਂ ਸ਼ਰਨ ਤੇ ਹਾਰੀ ਆਪਾ ਦਾਲਿਓ ਬਰੀ ਸਰਬ ਧਰਮ ਹੋ ਸਹਾਈ ਦੁਸ਼ਦੁਖ ਤੇ ਲਿਓ ਬਚਾਈ ਕ੍ਰਿਪਾ ਕਰੀਂ ਵਰਦਕ ਮਾਤਾ ਬ੍ਰੰਤ ਕਰਾ ਭੂ ਸੁਬਰਾਤਾ ਕਿਲ ਬਖਸ਼ ਕਲ ਰੇ ਕੋਹਰਤਾ ਦੁਸ਼ਤ ਦੋਖਿਨ ਗੋਸ਼ੈ ਕਰਤਾ ਸ੍ਰੀ ਅਸਤੋਦਵ ਭਈ ਦਇਅਲਾ ਪੂਰਨ ਕਰਾ ਗ੍ਰਾਂਥ ਤਤਕਲ ਮਨ ਬਾਸ਼ਿਤ ਭਲ ਪਾਵੈ ਸੂਈ ਦੁਖਨਤ ਸਭ ਆਪਤ ਕੋਈ ਅਡਲ ਸੁਨਾ ਗੋੰਭ ਜੋ ਜਾਹੀ ਸੁਰਸ ਨਾ ਪਾਵਈ ਸੁਨਾ ਮੂੜਤ ਤਲਾਈ ਚਤੁਰਤਾ ਆਵਈ ਜੋ ਕਦਰ ਦੇ ਪਾਉ ਨਿਕਟਨਾ ਤਨ ਨਰ ਕੀ ਰਹਿ ਓ ਜੋ ਆ ਕੀ ਏਕ ਬਾਰ ਚੋਪਈ ਕਹੈ ਚੋਪਈ ਸੰਬਦ ਸਤਰ ਸਹ ਸੁਣੀ ਜਦ ਸਹ ਸੁਫੰਦੀ ਨ ਗਹਿਜੈ ਪਾਦਰ ਉਸ ਦੀ ਅਸਤਮੀ ਰਵਾਰਾ ਤੀਰਸ ਤਦਰਵ ਗ੍ਰੰਥ ਸੁਦਾਰਾ ਸਵਈਆ ਪਾਇ ਗਏ ਜਬ ਤੇ ਤੁਮਰੀ ਤਬ ਤੇ ਕੋ ਅੰਖ ਤਰੀ ਨਹੀਂ ਅਨੇਉ ਰਾਮ ਰੀ ਨਹੀਂ ਮੁਹ ਕੁਰਾਨ ਕੁਰਾਨੇ ਅਨੇਕ ਕਹਿ ਮਤ ਇਕ ਨ ਮਾਨੇਉ ਸਿਮਰਤ ਸਾਸਤਰ ਵੇਦ ਸਭ ਬੋਹ ਭੀਦ ਕਹਿ ਹਮ ਇਕ ਨ ਜਾਣੇਉ ਸ੍ਰੀ ਅਸ ਪਾਣ ਕਿਰਪਾ ਤੁਮਰੀ ਕਰ ਮੈਂ ਨ ਕਹਿਉ ਸਭ ਤੋਹਿ ਬ ਕਾਨੇਉ ਦੋਹਿਰਾ ਸਗਲ ਦਵਾਰ ਕੋ ਛਾੜਿ ਕੇ ਗਇਓ ਤਹਾਰੂ ਦੁਆ ਬਾਹਂ ਗਹਿ ਕੀ ਲਾਜ ਅਸ ਗੋਬਿੰਦ ਦਾਸ ਤੁਹਾ ਸਗਲ ਦਵਾਰ ਕੋਚਾ ਢਿਕੇ ਗਇਓ ਤਹਾਰੂ ਦੁਆ ਬਾਹਂ ਗਹਿ ਕੀ ਲਾਜ ਅਸ ਗੋਬਿੰਦ ਦਾਸ ਤੁਹਾ